ਇਹਨਾਂ ਭੋਲੇ ਪੰਛੀਆਂ ਦਾ ਸਰਾਫ਼ ਸੱਚਮੁੱਚ ਇੱਕ ਦਿਨ ਇਸ ਧਰਤੀ ਨੂੰ ਲੈ ਬੈਠੇਗਾ। ਇਹਨਾਂ ਭੋਲੇ ਪੰਛੀਆਂ ਦਾ ਸਰਾਫ਼ ਸੱਚਮੁੱਚ ਇੱਕ ਦਿਨ ਇਸ ਧਰਤੀ ਤੇ ਰਹਿਣ ਵਾਲੇ ਲੋਕਾਂ ਦੇ ਲਈ ਮੁਸੀਬਤ ਖੜ੍ਹੀ ਕਰ ਦੇਵੇਗਾ। ਇਹ ਪੰਛੀ ਇੱਕਦਮ ਅਸਮਾਨ ਦੇ ਵਿੱਚੋਂ ਉੱਡਦਾ ਹੋਇਆ ਹੇਠਾਂ ਡਿੱਗਿਆ। ਪਤਾ ਨਹੀਂ ਇਸ ਨੇ ਕਿਤੇ ਕੋਈ ਜ਼ਹਿਰ ਵਾਲੀ ਦਵਾਈ ਦਾ ਪਾਣੀ ਪੀ ਲਿਆ ਜਾਂ ਇਸ ਨੇ ਕਿਸੇ ਖੇਤ ਦੇ ਵਿੱਚੋਂ ਕੋਈ ਜ਼ਹਿਰੀਲੀ ਚੀਜ਼ ਹੈ ਜਿਹੜੀ ਉਹ ਖਾ ਲਈ ਹੈ। ਪਤਾ ਨਹੀਂ ਇਸ ਪੰਛੀ ਦੇ ਡਿੱਗਣ ਦਾ ਅਸਲ ਕਾਰਨ ਕੀ ਹੋ ਸਕਦਾ ਹੈ, ਪਰ ਜਿਸ ਤਰੀਕੇ ਦੇ ਨਾਲ ਇਹ ਡਿੱਗਿਆ ਤੇ ਡਿੱਗਣ ਤੋਂ ਬਾਅਦ ਦੇ ਵਿੱਚ ਬੌਂਦਲ ਗਿਆ ਤੇ ਪਾਣੀ ਦੇ ਲਈ ਤੜਫਣ ਲੱਗਾ, ਤਾਂ ਸੱਚਮੁੱਚ ਇਸ ਨੂੰ ਵੇਖ ਕੇ ਇਹ ਅਹਿਸਾਸ ਹੁੰਦਾ ਹੈ ਕਿ ਇਹਨਾਂ ਭੋਲੇ ਪੰਛੀਆਂ ਦਾ ਕੀ ਕਸੂਰ, ਅਸੀਂ ਕਿਉਂ ਇਹਨਾਂ ਦੀ ਜਾਨ ਦੇ ਦੁਸ਼ਮਣ ਬਣ ਗਏ, ਜਾਣੇ ਵਿੱਚ ਜਾਂ ਅਣਜਾਣੇ ਵਿੱਚ। ਅਸੀਂ ਇਹਨਾਂ ਦੇ ਰਹਿਣ ਦੀਆਂ ਥਾਵਾਂ ਖੋਹ ਲਈਆਂ, ਇਹਨਾਂ ਦੇ ਜੰਗਲ ਵੱਢ ਦਿੱਤੇ, ਰੁੱਖਾਂ ਨੂੰ ਜ਼ਮੀਨਾਂ ਦੇ ਵਿੱਚੋਂ ਪੁੱਟ ਦਿੱਤਾ ਤੇ ਉਹ ਥਾਵਾਂ ਪੱਧਰ ਕਰਕੇ ਉਹਨਾਂ ਥਾਵਾਂ ਦੇ ਵਿੱਚ ਵਾਧੂ ਫਸਲ ਦਾ ਝਾੜ ਹੈ ਜਿਹੜਾ ਉਹ ਸਾਡੇ ਸਾਰਿਆਂ ਦੀ ਦੌੜ ਬਣਦਾ ਗਿਆ। ਤੇ ਅਸੀਂ ਕਦੇ ਇਹ ਨਹੀਂ ਸੋਚਿਆ ਕਿ ਉਹਨਾਂ ਥਾਵਾਂ ਦੇ ਉੱਤੇ ਕਿੰਨੇ ਪੰਛੀਆਂ ਦਾ, ਕਿੰਨੇ ਜਾਨਵਰਾਂ ਦਾ ਵਸੇਬਾ ਹੋਣਾ ਸੀ ਉਸ ਥਾਂ ਦੇ ਉੱਤੇ, ਤੇ ਅਸੀਂ ਉਹਨਾਂ ਦੀਆਂ ਪੀੜ੍ਹੀਆਂ ਨੂੰ ਖਤਮ ਕਰਨ ਦਾ ਕੰਮ ਹੈ ਜਿਹੜਾ ਉਹ ਕਰਦੇ ਰਹੇ। ਇਹਨਾਂ ਭੋਲੇ ਜਾਨਵਰਾਂ ਨੂੰ ਬਚਾਉਣ ਦੇ ਲਈ ਅਸੀਂ ਕੀ ਕੀਤਾ? ਕਿਉਂਕਿ ਸਾਡੇ ਜਿਹੜੇ ਪਹਿਲਾਂ ਘਰ ਹੁੰਦੇ ਸਨ, ਉਹਨਾਂ ਘਰਾਂ ਦੇ ਦੀਆਂ ਛੱਤਾਂ ਬਾਲਿਆਂ ਦੀਆਂ, ਛਤੀਰਾਂ ਦੀਆਂ ਹੁੰਦੀਆਂ ਸਨ। ਉਹਨਾਂ ਛੱਤਾਂ ਦੇ ਵਿੱਚ ਇਹ ਜਾਨਵਰ ਆਪਣੇ ਆਲ੍ਹਣੇ ਪਾਉਂਦੇ, ਉਹਨਾਂ ਰੌਸ਼ਨਦਾਨਾਂ ਦੇ ਵਿੱਚ ਇਹ ਰਹਿੰਦੇ ਤੇ ਉੱਥੇ ਆਪਣੀਆਂ ਇਹ ਕਈ ਪੀੜ੍ਹੀਆਂ ਅੱਗੇ ਤੋਰਦੇ ਤੇ ਉਹਨਾਂ ਥਾਵਾਂ ਦੇ ਉੱਤੇ ਇਹਨਾਂ ਦੀ ਗੁਜ਼ਰ ਬਸਰ ਹੁੰਦੀ। ਪੱਛਮੀਕਰਨ ਦੇ ਪ੍ਰਭਾਵ ਹੇਠ ਆ, ਮਾਡਰਨਾਈਜੇਸ਼ਨ ਦੇ ਪ੍ਰਭਾਵ ਹੇਠ ਆ ਕੇ ਅਸੀਂ ਆਪਣੀਆਂ ਬਾਲਿਆਂ ਵਾਲੀਆਂ ਛੱਤਾਂ ਉਧੇੜ ਦਿੱਤੀਆਂ ਤੇ ਉਹਨਾਂ ਦੀ ਥਾਂ ਦੇ ਉੱਤੇ ਲੈਂਟਰਾਂ ਵਾਲੇ ਘਰ ਪਾਉਣੇ ਸ਼ੁਰੂ ਕਰ ਦਿੱਤੇ ਤੇ ਇੱਟਾਂ ਦਾ, ਪੱਥਰਾਂ ਦਾ ਉਹ ਜੰਗਲ ਬਣਾਉਣਾ ਸ਼ੁਰੂ ਕਰ ਦਿੱਤਾ ਜਿੱਥੇ ਸਿਰਫ ਤਪਸ਼ ਪੈਂਦੀ ਹੈ, ਜਿੱਥੇ ਸਿਰਫ ਅੱਗ ਵਰ੍ਹਦੀ ਏ, ਤੇ ਇਹ ਭੋਲੇ ਪੰਛੀ ਉਸ ਅੱਗ ਦੇ ਵਿੱਚ ਆਪਣਾ ਵਸੇਬਾ ਨਹੀਂ ਕਰ ਸਕਦੇ। ਇਨਸਾਨਾਂ ਨੇ ਆਪਣੇ ਆਪ ਨੂੰ ਇਸ ਗਰਮੀ ਤੋਂ ਬਚਾਉਣ ਲਈ ਘਰਾਂ ਦੇ ਨਾਲ ਏਸੀ ਟੰਗਣੇ ਸ਼ੁਰੂ ਕਰ ਦਿੱਤੇ ਤੇ ਸਭ ਤੋਂ ਦੁੱਖ ਦੀ ਗੱਲ ਇਹ ਹੈ ਕਿ ਉਹਨਾਂ ਏਸੀਆਂ ਦੇ ਉੱਤੇ ਵੀ ਲੋਕਾਂ ਨੇ ਕੰਡਿਆਂ ਦੇ ਛਾਪੇ ਰੱਖਣੇ ਸ਼ੁਰੂ ਕਰ ਦਿੱਤੇ ਕਿ ਇੱਥੇ ਕਬੂਤਰ, ਚਿੜੀਆਂ ਜਾਂ ਹੋਰ ਪੰਛੀ ਬਹਿ ਕੇ ਗੰਦ ਨਾ ਪਾਉਣ, ਵਿੱਠਾ ਨਾ ਖਿਲਾਰਨ।
ਅਸੀਂ ਇਹਨਾਂ ਪੰਛੀਆਂ ਦੇ ਰਹਿਣ ਵਾਸਤੇ ਜੋ ਥਾਵਾਂ ਸਨ ਉਹ ਖੋਹ ਲਈਆਂ। ਇਹਨਾਂ ਪੰਛੀਆਂ ਨੇ ਜਿਸ ਹਵਾ ਦੇ ਵਿੱਚ ਉੱਡਣਾ ਸੀ ਉਸ ਨੂੰ ਜ਼ਹਿਰੀਲਾ ਕਰ ਦਿੱਤਾ। ਜਿਹੜੇ ਪਾਣੀ ਨੂੰ ਪੀਣਾ ਸੀ ਉਸ ਪਾਣੀ ਦੇ ਵਿੱਚ ਜ਼ਹਿਰਾਂ ਘੋਲਣੀਆਂ ਸ਼ੁਰੂ ਕਰ ਦਿੱਤੀਆਂ, ਫੈਕਟਰੀਆਂ ਦਾ ਕੈਮੀਕਲ ਪਾਉਣਾ ਸ਼ੁਰੂ ਕਰ ਦਿੱਤਾ। ਤਾਂ ਕਿਤੇ ਨਾ ਕਿਤੇ ਅੱਜ ਦਾ ਮਨੁੱਖ ਹੈ ਜਿਹੜਾ, ਉਹ ਇਹਨਾਂ ਪੰਛੀਆਂ ਦਾ, ਇਹਨਾਂ ਜਾਨਵਰਾਂ ਦਾ ਕਾਤਲ ਬਣਿਆ ਹੋਇਆ ਹੈ। ਅਤੇ ਇਹ ਪੰਛੀ ਰੱਬ ਦੀ ਕਚਹਿਰੀ ਦੇ ਵਿੱਚ ਜ਼ਰੂਰ ਇਨਸਾਨ ਦੇ ਉੱਤੇ ਕੇਸ ਕਰਦੇ ਹੋਣਗੇ, ਉੱਥੇ ਜਾ ਕੇ ਆਪਣੀ ਗਿਲਾ ਸ਼ਿਕਵਾ ਸ਼ਿਕਾਇਤ ਕਰਦੇ ਹੋਣਗੇ। ਅਤੇ ਜੇਕਰ ਇਹਨਾਂ ਦੀ ਉਸ ਕਚਹਿਰੀ ਦੇ ਵਿੱਚ ਸੁਣੀ ਗਈ ਤਾਂ ਤੁਸੀਂ ਸੋਚ ਕੇ ਵੀ ਹੈਰਾਨ ਹੋ ਜਾਓਗੇ ਕਿ ਇਸ ਧਰਤੀ ਦਾ ਵਿਨਾਸ਼, ਇਸ ਧਰਤੀ 'ਤੇ ਰਹਿਣ ਵਾਲੇ ਲੋਕਾਂ ਦਾ ਅੰਤ ਹੈ ਜਿਹੜਾ ਉਹ ਲਾਜ਼ਮੀ ਹੋਵੇਗਾ। ਹਾਲੇ ਵੀ ਵੇਲਾ ਸਾਨੂੰ ਸੁਧਰਨਾ ਚਾਹੀਦਾ। ਹਾਲੇ ਵੀ ਵੇਲਾ ਸਾਨੂੰ ਇਹਨਾਂ ਭੋਲੇ ਪੰਛੀਆਂ ਨੂੰ ਬਚਾਉਣ ਵਾਸਤੇ ਇਹਨਾਂ ਦੀ ਰਹਿਣ ਬਸੇਰੇ, ਇਹਨਾਂ ਦੀਆਂ ਰਹਿਣ ਵਾਲੀਆਂ ਥਾਵਾਂ ਉਸੇ ਤਰ੍ਹਾਂ ਰੱਖਣੀਆਂ ਚਾਹੀਦੀਆਂ ਨੇ ਜਿਵੇਂ ਕੁਦਰਤੀ ਤੌਰ ਦੇ ਉੱਤੇ ਇਹਨਾਂ ਨੂੰ ਮਿਲੀਆਂ ਸਨ। ਤਾਂ ਇਹ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਆਪਣੇ ਰਹਿਣ ਦੀ ਜਿੱਥੇ ਜੱਦੋ ਜਹਿਦ ਕਰ ਰਹੇ ਹਾਂ, ਆਪਣੀ ਜ਼ਿੰਦਗੀ ਜੀਵਨ ਨੂੰ ਸੁਖਦਾਈ ਬਣਾਉਣ ਦੇ ਲਈ ਇੱਕ ਲੰਬਾ ਸੰਘਰਸ਼ ਤੇ ਕੋਸ਼ਿਸ਼ ਕਰ ਰਹੇ ਹਾਂ, ਉੱਥੇ ਹੀ ਇਹਨਾਂ ਨੂੰ ਉਸ ਕੁਦਰਤੀ ਮਾਹੌਲ ਦਾ ਹੱਕ ਜ਼ਰੂਰ ਮਿਲਣਾ ਚਾਹੀਦਾ ਹੈ, ਕਿਉਂਕਿ ਜਿਉਣਾ ਸਭ ਦਾ ਕੁਦਰਤੀ ਅਧਿਕਾਰ ਹੈ, ਜ਼ਿੰਦਗੀ ਬਤੀਤ ਕਰਨਾ ਸਭ ਦਾ ਕੁਦਰਤੀ ਅਧਿਕਾਰ ਹੈ ਅਤੇ ਇਹ ਇਸ ਧਰਤੀ ਦੇ ਲਾਡਲੇ ਜੀਵ ਨੇ, ਇਹਨਾਂ ਦਾ ਹੱਕ ਵੀ ਸਾਡੇ ਬਰਾਬਰ ਹੈ। ਗੱਲਾਂ ਤੁਹਾਨੂੰ ਠੀਕ ਲੱਗੀਆਂ ਹੋਣ ਕਮੈਂਟ ਕਰਕੇ ਜ਼ਰੂਰ ਦੱਸਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।